ਦਾ ਟਾਈਮ ਨਹੀਂ ਹੈਗਾ, ਇਹ ਰੋਣ ਦਾ ਵਕਤ ਨਹੀਂ। ਇਹ ਕਿਹੜਾ ਵਕਤ ਹੈ? ਕਹਿੰਦੇ ਪ੍ਰਮਾਤਮਾ ਦੇ ਨਾਮ ਦੀ ਬੰਦਗੀ ਕਰ। ਆਕਾਸ਼ ਦੇ ਵਿੱਚ ਝਾਤੀ ਮਾਰ ਕੇ ਵੇਖ, ਕਿੰਨੇ ਦੇਵੀ ਦੇਵਤੇ ਜਿਹੜੇ ਹੱਥ ਜੋੜ ਕੇ ਸਿਰ ਨੀਵਾਂ ਕਰਕੇ ਨਮਸਕਾਰ ਪਏ ਕਰਦੇ ਨੇ। ਅੰਦਰ ਪ੍ਰਮਾਤਮਾ ਦਾ ਨਾਮ ਜਪ ਚੱਲਦਾ ਹੈ ਪਿਆ। ਉੱਥੇ ਗੁਰਮੁਖੋ ਕਿਸੇ ਵਿਦਵਾਨ ਨੇ ਬੜੀ ਸੋਹਣੀ ਗੱਲ ਕਹੀ। ਉਹ ਕਹਿੰਦਾ, ਚਾਰੋਂ ਤਰਫ ਅੱਗ ਵਰਸੇ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਤਨ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿੱਠਾ ਹਾਲ ਆ ਜਦ ਯਾਰ ਦਾ, ਉਹ ਵਿਆਕਲ ਹੋ ਗਿਆ ਤੇ ਚੀਕ ਢਾਹੀ ਮਾਰਦਾ। ਸੁਣ ਸਤਿਗੁਰ ਬੋਲੇ ਮੀਆਂ ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਜਲ ਰਹਾ ਹੈ ਹਮ ਸ਼ਾਹ ਤਿਆਰ ਨਾਮ ਸੇ। ਕਹਿੰਦੇ ਕੀ ਗੱਲ ਹੋ ਗਈ ਜੇ ਸਰੀਰ ਸੜਦਾ ਪਿਆ? ਅਸੀਂ ਅੰਦਰ ਝਾਤੀ ਮਾਰ, ਪ੍ਰਮਾਤਮਾ ਦੇ ਨਾਮ ਨਾਲ ਜੁੜੇ। ਸਾਈਂ ਮੀਆਂ ਮੀਰ ਜੇ ਜਪ ਸਕਦਾ ਤੇ ਪ੍ਰਮਾਤਮਾ ਦਾ ਨਾਮ ਜਪ। ਇਹ ਰੋਣ ਦਾ ਵਕਤ ਨਹੀਂ ਹੈਗਾ। ਜੇ ਕੇਵਲ ਰੋਣਾ ਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ।